ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਜਿਹੜੀ ਵੀਡੀਓ ਬਾਈ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਲਵੀਰ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਚੰਗੀ ਝੋਟੀ ਤੇ ਨਾਲ ਤਿੰਨ ਕੱਟੀਆਂ ਹੋਰ ਨੇ, ਪੂਰੀਆਂ ਪ੍ਰੋਪਰ ਚਾਰ ਨਗਾਂ ਦੀ ਵੀਡੀਓ ਬਣਾ ਰਹੇ ਹਾਂ। ਕੱਲੀ ਕੱਲੀ ਕੱਟੀ ਦੀ ਡਿਟੇਲ ਆ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ। ਬਲਵੀਰ ਦੇ ਨਾਲ ਬਾਈ ਸੁੱਖਾ ਹੈਗਾ ਉਹਦਾ ਭਾਈ, ਉਹ ਆਪਾਂ ਨੂੰ ਜਾਣਕਾਰੀ ਸਾਰੀ ਦੇਊਗਾ। ਤੇ ਜਿਹੜਾ ਨੰਬਰ ਆ ਬਾਈ ਬਲਵੀਰ ਦਾ ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ, ਇਹ ਬਾਈ ਬਲਵੀਰ ਦਾ ਮੋਬਾਈਲ ਨੰਬਰ ਆ। ਬਾਕੀ ਆਪਾਂ ਸਾਰੀ ਜਿਹੜੀ ਗੱਲਬਾਤ ਆ ਸੁੱਖੇ ਦੇ ਨਾਲ ਕਰਾਂਗੇ। ਆ ਜਾ ਬਾਈ ਸੁੱਖੇ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਬਹੁਤ ਵਧੀਆ ਬਾਈ।
ਸੁੱਖੇ, ਆਪਣਾ ਘਰ ਦੱਸੀ ਕਿੱਥੇ ਰਹਿ ਗਿਆ?
ਘਰ ਆਪਣਾ ਦਾਣਾ ਮੰਡੀ ਦੇ ਬੈਕ ਸਾਈਡ ਰਹਿ ਗਿਆ ਵੀਰ।
ਜਿਹੜੀ ਪੂਹਲੇ ਵਾਲੀ ਦਾਣਾ ਮੰਡੀ, ਉਹਦੇ ਬੈਕ ਸਾਈਡ ਘਰ ਆਣਾ ਆਪਣਾ।
ਹਾਂ ਹਾਂ।
ਠੀਕ ਆ। ਜਿਹੜੀ ਆਪਾਂ ਕੱਟੀ ਦਿਖਾ ਰਹੇ ਆਂਗੇ, ਕਿੰਨੀ ਕੁ ਉਮਰ ਹੋਊ ਇਹਦੀ?
ਆਹੋ ਬਈ, ਪੰਦਰਾਂ ਪੰਦਰਾਂ ਸੋਲਾਂ ਮਹੀਨੇ ਦੀ ਹੋ ਕੱਟੀ ਬਾਈ।
ਪੰਦਰਾਂ ਸੋਲਾਂ ਮਹੀਨੇ ਬਾਈ ਉਮਰ ਆ। ਕੱਟੀ ਦੇ ਬਰੀਕੇ ਚੈੱਕ ਕਰ ਲਓ ਬਾਈ, ਸਿੰਗ ਸੁੰਗ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰਾ ਚੰਗਾ ਸਿੰਗ ਹੈਗਾ। ਬਾਕੀ ਲੰਮਾ ਕਾਨਾ, ਬੇਲ ਬੂਲ ਪੂਰੀ ਲੰਮੀ ਆ, ਪਿੱਠ ਪੁੜੇ ਦੀ ਚੰਗੀ ਆ।
ਪਿੱਠ ਪੁੱਠ ਚੈੱਕ ਕਰਾ ਦੇ।
ਬਾਕੀ ਇਹਦੀ ਝੋਲੀ ਆ ਜਿਹੜੀ ਆਪਾਂ ਤੁਹਾਨੂੰ ਚੈੱਕ ਕਰਾ ਦਾਂਗੇ। ਤੁਸੀਂ ਇੱਥੋਂ ਬਾਈ ਪਿੱਠ ਪੁੜੇ ਦਾ ਅੰਦਾਜ਼ਾ ਲਾ ਲਓ ਕੱਟੀ ਦਾ, ਪੂਰਾ ਚੌੜਾ ਪਿੱਠ ਪੁੜਾ ਪਿਆ ਗਾ। ਬਾਕੀ ਕੱਦ ਕੁੱਦ ਪੂਰਾ ਚੰਗਾ ਗਾ, ਥੋੜ੍ਹਾ ਜਿਹਾ ਆਪਣੇ ਤੋਂ ਡਰਦੀ ਹੈਗੀ। ਬਾਕੀ ਤੁਹਾਨੂੰ ਆਪਾਂ ਇਹਦੀ ਝੋਲੀ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਕਿਉਂਕਿ ਖੜੀ ਇੱਕ ਮਿੰਟ ਮੂਹਰੇ। ਬਾਕੀ ਬਾਈ ਤੁਸੀਂ ਪੂਛ ਚੈੱਕ ਕਰ ਲਓ ਪੂਰੀ ਐ, ਜਿਵੇਂ ਇਹਦੀ ਉਮਰ ਛੋਟੀ ਆ, ਖੜਨੀ ਖੁੜਨੀ ਤੁਸੀਂ ਚੈੱਕ ਕਰੋ, ਪੂਛ ਜਮਾਂ ਥੱਲੇ ਲਾਉਂਦੀ ਆ। ਬਾਕੀ ਚੈੱਕ ਕਰ ਲਓ ਬਾਈ, ਫੋਨ ਸ਼ਾਂਕ ਤਾਂ ਬਾਕੀ ਕਿਸੇ ਵੀ ਪਸ਼ੂ ਦੇ ਹੁੰਦੀ ਨਹੀਂ ਹੈਗੀ। ਕੱਲਾ ਕੱਲਾ ਤੇ ਨਿਖੜਮਾ ਥਣ ਆ। ਤੇ ਜਿਹੜੇ ਰੇਟ ਹੁੰਦੇ ਆ ਬਾਈ ਦੇ ਫੋਨ ਤੇ ਹੁੰਦੇ ਆ। ਤੇ ਜਿਹੜੀ ਦੋ ਨੰਬਰ ਤੇ ਕੱਟੀ ਖੜੀ ਆ ਸੁੱਖੇ,
ਆ ਬਾਈ ਸਵਾ ਕੁ ਸਾਲ ਦੀ ਹੋਊ।
ਤਕਰੀਬਨ ਉਹੀ ਚੌਦਾਂ ਪੰਦਰਾਂ ਮਹੀਨਿਆਂ ਦੀ।
ਹਾਂ।
ਬਾਕੀ ਬਾਈ ਇਹਦੀ ਫੇਸ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਲਓ, ਸਿੰਗਾਂ ਦੀ ਬਣਤਰ ਚੈੱਕ ਕਰੋ, ਪੂਰੀ ਚੰਗੀ ਆ, ਫੇਸ ਕੁਆਲਿਟੀ ਚੰਗਾ। ਕੰਨ ਕੁੰਨ ਦੇਖ ਲਓ ਪੂਰਾ ਲੰਮਾ ਬਾਈ। ਬਾਕੀ ਬੇਲ ਇਹਦੀ ਵੀ ਲੰਮੀ ਆ, ਚੈੱਕ ਕਰ ਲਓ। ਤੁਹਾਨੂੰ ਝੋਲੀ ਆਪਾਂ ਚੈੱਕ ਕਰਾ ਦਿੰਦੇ ਆ। ਬਾਕੀ ਫੋਨ ਸ਼ਾਂਕ ਤਾਂ ਕਿਸੇ ਵੀ ਪਸ਼ੂ ਦੀ ਹੁੰਦੀ ਨਹੀਂ ਹੈਗੀ, ਬਾਕੀ ਆਪਾਂ ਪਹਿਲਾਂ ਹੀ ਗੱਲ ਕਰਦੇ ਆ। ਪੂਰੀ ਚੰਗੀ ਝੋਲੀ ਆ, ਨਿਖੜਵਾ ਥਣ ਲੱਗਿਆ ਹੋਇਆ ਹੈਗਾ। ਤੇ ਤਿੰਨ ਨੰਬਰ ਤੇ ਖੜੀ ਆ ਸੁੱਖੇ ਜਿਹੜੀ, ਇਹਦੀ ਕਿੰਨੀ ਕੁ ਉਮਰ ਹੋਊਗੀ?
ਆਹੂ ਬਾਈ ਯਾਰ ਸੱਤ ਅੱਠ ਮਹੀਨੇ ਦੀ ਹੋਊ।
ਸੱਤ ਅੱਠ ਮਹੀਨੇ ਦੀ, ਸੱਤ ਅੱਠ ਮਹੀਨੇ ਇਹਦੇ ਬੱਚੇ ਦੀ ਉਮਰ ਆ ਬਾਈ। ਫੇਸ ਚੈੱਕ ਕਰ ਲਓ, ਪੂਰਾ ਪਿਆਰਾ ਫੇਸ ਆਗਾ। ਬਾਕੀ ਜੇ ਆਪਾਂ ਥਣਾਂ ਦੀ ਗੱਲ ਕਰੀਏ, ਫੇਰ ਉਹੀ ਗੱਲ ਕਹਿੰਦੇ ਆ ਬਾਈ, ਫੋਨ ਸ਼ਾਂਕ ਤਾਂ ਕਿਸੇ ਪਸ਼ੂ ਦੇ ਹੁੰਦੀ ਨਹੀਂ। ਬਾਕੀ ਬਾਈ ਪੂਰੀ ਨਿਰਖ ਪਰਖ ਨਾਲ ਲੈ ਕੇ ਆਉਂਦੇ ਹੈਗੇ। ਤੇ ਜਿਹੜੀ ਚਾਰ ਨੰਬਰ ਤੇ ਖੜੀ ਆ ਸੁੱਖੇ,
ਆ ਸਾਲ ਕੁ ਦੀ ਹੋਊ ਬਾਈ।
ਤਕਰੀਬਨ ਸਾਲ ਦੀ ਉਮਰ ਆ, ਸਾਲ ਕੁ ਦੀ ਇਹਦੀ ਉਮਰ ਆ। ਇਹ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਸੀ ਬਾਈ, ਬਾਕੀ ਕੱਟੀਆਂ ਸੇਲ ਹੋ ਗਈਆਂ ਸੀ। ਇਹ ਪਿਛਲੀ ਵੀਡੀਓ ਦੇ ਵਿੱਚ ਇਹ ਰਹਿੰਦੀ ਸੀ ਕੱਟੀ, ਜਿਹੜੀ ਤਿੰਨ ਚਾਰ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚੋਂ ਇਹ ਰਹਿ ਗਈ ਸੀ।
ਹਾਂ, ਬਸ ਆ ਰਹੀ ਸੀ।
ਬਾਕੀ ਝੋਲੀ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਆਹ ਦੇਖ ਲਓ ਬਾਈ, ਕੱਲਾ ਕੱਲਾ ਨਿਖੜਵਾ ਥਣ ਆ। ਫੇਸ ਕੁਆਲਿਟੀ ਤੇ ਸਿੰਗ ਦੀ ਤੁਸੀਂ ਬਣਤਰ ਆ ਜਿਹੜੀ ਚੈੱਕ ਕਰ ਲਓ।
ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਬਲਵੀਰ ਦੇ ਨਾਲ ਸੰਪਰਕ ਕਰ ਲਿਓ। ਨੰਬਰ ਆਪਾਂ ਫੇਰ ਬੋਲ ਦਿੰਦੇ ਆ ਬਾਈ ਦਾ, ਬਾਕੀ ਟਾਈਟਲ ਚੱਲੀ ਜਾਂਦਾ, ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਸੌਰੀ, ਇਹ ਮੇਰਾ ਨੰਬਰ ਆ ਬਾਈ, ਬਾਕੀ ਬਲਵੀਰ ਬਾਈ ਦਾ ਆਪਾਂ ਦੱਸ ਦਿੰਦੇ ਆ ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ, ਇਹ ਬਾਈ ਬਲਵੀਰ ਦਾ ਨੰਬਰ ਆ। ਬਾਕੀ ਜਿਹੜੇ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਬਲਵੀਰ ਨਾਲ ਸੰਪਰਕ ਕਰ ਲਿਓ। ਧੰਨਵਾਦ।